Canada ਦੇ ਅਗਲੇ ਪ੍ਰਧਾਨ ਮੰਤਰੀ Jagmeet Singh ਹੋ ਸਕਦੇ ਨੇ। ਜੀ ਹਾਂ, Jagmeet Singh ਵੱਲੋਂ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਦਾਅਵੇਦਾਰੀ ਪੇਸ਼ ਕਰ ਦਿੱਤੀ ਗਈ ਹੈ। ਕੈਨੇਡਾ 'ਚ ਪਹਿਲੀ ਵਾਰ ਸਿੱਖ ਚਿਹਰੇ ਨੇ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਦਾਅਵੇਦਾਰੀ ਪੇਸ਼ ਕੀਤੀ ਹੈ। ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਦੇ ਪ੍ਰਧਾਨ Jagmeet Singh ਚੋਣ ਲੜਨਗੇ। ਅਕਤੂਬਰ ਮਹੀਨੇ 'ਚ ਇਹ ਫੈਡਰਲ ਚੋਣਾਂ ਹੋਣੀਆਂ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਕੈਨੇਡਾ ਵਿੱਚ Jagmeet Singh ਦੀ ਫੈਨ ਫੋਲੋਇੰਗ ਵੀ ਕਾਫੀ ਹੈ ਅਤੇ ਇਸੇ ਆਧਾਰ ਤੇ ਹੁਣ Jagmeet Singh ਪ੍ਰਧਾਨ ਮੰਤਰੀ ਦੇ ਲਈ ਚੋਣ ਲੜਨਗੇ। ਜੇਕਰ Jagmeet Singh ਇਹਨਾਂ ਚੋਣਾਂ ਵਿੱਚ ਜਿੱਤ ਜਾਂਦੇ ਨੇ ਤਾਂ ਕੈਨੇਡਾ ਵਿੱਚ ਪਹਿਲੀ ਵਾਰ ਸਿੱਖ ਚਿਹਰਾ ਕੈਨੇਡਾ ਦਾ ਪ੍ਰਧਾਨ ਮੰਤਰੀ ਹੋਏਗਾ। Jagmeet Singh ਦੀ ਫੈਨ ਫੋਲੋਇੰਗ ਨੂੰ ਦੇਖਦੇ ਹੋਏ Jagmeet Singh ਦੇ ਕੈਨੇਡਾ ਦੇ ਪ੍ਰਧਾਨ ਮੰਤਰੀ ਬਣਨ ਦੇ ਪੂਰੇ ਆਸਾਰ ਜਾਪ ਰਹੇ ਨੇ। ਜੇਕਰ ਕੈਨੇਡਾ ਵਿੱਚ Jagmeet Singh ਪ੍ਰਧਾਨ ਮੰਤਰੀ ਬਣਦੇ ਨੇ ਤਾਂ ਉਹਨਾਂ ਪੰਜਾਬੀਆਂ ਦੇ ਲਈ ਵੀ ਖੁਸ਼ਖਬਰੀ ਆ ਸਕਦੀ ਹੈ ਜਿਹੜਾ ਆਪਣਾ ਭਵਿੱਖ ਕੈਨੇਡਾ ਵਿੱਚ ਦੇਖ ਰਹੇ ਨੇ। ਖੈਰ, ਇਹ ਤਾਂ ਸਭ ਅਕਤੂਬਰ ਮਹੀਨੇ ਤੋਂ ਬਾਅਦ ਹੀ ਪਤਾ ਲੱਗਣ ਵਾਲਾ ਹੈ। ਪਰ ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ Jagmeet Singh ਕੈਨੇਡਾ ਵਿੱਚ ਬਰਨਬੀ BC parliament ਹਲਕੇ ਦੀ ਜ਼ਿਮਨੀ ਚੋਣ ਦਾ ਪ੍ਰਚਾਰ ਇਕੱਲੇ ਹੀ ਘਰ ਘਰ ਜਾ ਕੇ ਕਰ ਰਹੇ ਨੇ। ਭਾਰਤੀ ਲੀਡਰਾਂ ਵਾਂਗ ਉਹਨਾਂ ਦੇ ਨਾਲ ਨਾ ਤਾਂ ਗਨਮੈਨ ਵੇਖੇ ਜਾ ਰਹੇ ਨੇ ਅਤੇ ਨਾ ਹੀ ਹੋਰ ਲੋਕ। ਚੋਣ ਪ੍ਰਚਾਰ ਦੇ ਲਈ Jagmeet Singh ਇਕੱਲੇ ਹੀ ਡਟੇ ਹੋਏ ਨੇ। Bureau report, Punjabi Lok Channel.